ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੱਪ ਉਤਾਰ। ਉਜੂ ਦੀ ਸਾਜ ਕਹਿੰਦੇ, ਨਵਾਜ ਕਹਿੰਦੇ ਸਵੇਰੇ ਸਵੇਰੇ ਉੱਠ। ਜੇ ਤੂੰ ਨਹੀਂ ਗਿਆ, ਤੇਰ ਤੂੰ ਸਿਜਦਾ ਨਹੀਂ ਕੀਤਾ, ਸੀਸ ਨਹੀਂ ਝੁਕਾਇਆ, ਤੇ ਤੇਰਾ ਸੀਸ ਲੱਥ ਜਾਏ ਤੇ ਚੰਗਾ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਖਾਪੀ ਉਤਾਰ। ਹੁਣ ਬਾਬੇ ਨੂੰ ਕੌਣ ਕਹੇ ਵੀ ਬਾਬਾ ਇਦਾਂ ਕਿਉਂ ਬੋਲਦਾ ਤੂੰ? ਤੂੰ ਮਿੱਠਾ ਮਿੱਠਾ ਬੋਲ ਫਰੀਦਾ, ਮਿੱਠਾ ਮਿੱਠਾ ਬੋਲ। ਫਰੀਦ ਜੀ ਕਹਿੰਦੇ, ਮਿੱਠਾ ਵੀ ਬੋਲ ਦੇਣਾ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਮਿੱਠਾ ਵੀ ਬੋਲ ਦੇਣਾ। ਜਿੱਥੇ ਜਿਸ ਤਰ੍ਹਾਂ ਦੀ ਚੀਜ਼ ਦੀ ਜ਼ਰੂਰਤ ਹੈ ਨਾ, ਡਾਕਟਰ ਕਹਿੰਦਾ ਬਈ ਗਲੂਕੋਸ ਲਾਣਾ ਪੈਣਾ, ਜੋ ਲਾਉਂਦਾ ਸੂਈ ਉਹ ਲਾਣੀ ਪੈਣੀ। ਕੀ ਕਹਿੰਦਾ? ਨਹੀਂ ਜੀ, ਮੈਂ ਸੂਈ ਕਦੇ ਲਵਾਈ ਨਹੀਂ। ਉਹ ਕਹਿੰਦਾ ਮੁਸ਼ਕਲ ਹੋ ਜਾਏਗੀ, ਇਨਫੈਕਸ਼ਨ ਵੱਧ ਜਾਏਗੀ। ਜਿੱਥੇ ਗੋਲੀ ਦੀ ਜ਼ਰੂਰਤ ਹੈ, ਉੱਥੇ ਗੋਲੀ ਮਿਲੇਗੀ। ਜਿੱਥੇ ਇੰਜੈਕਸ਼ਨ ਦੀ ਜ਼ਰੂਰਤ ਹੈ, ਉੱਥੇ ਇੰਜੈਕਸ਼ਨ ਮਿਲੇਗਾ। ਜਿੱਥੇ ਚੀਰ